ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਸਾਰੇ ਭੈਣ ਭਰਾ ਕਮੈਂਟਾਂ ਰਾਹੀਂ ਪੁੱਛ ਰਹੇ ਸੀ ਵੀ ਭੈਣ ਜੀ, ਜਿਹੜੀ ਭੈਣਾਂ ਵੀ ਪੁੱਛ ਰਹੀਆਂ ਸੀ ਵੀ ਭੈਣੇ, ਜਿਹੜੀ ਤੁਸੀਂ ਪੱਥਰੀ ਦੀ ਵੀਡੀਓ ਪਾਈ ਆ, ਕੀ ਉਹ ਪਿੱਤੇ ਦੀ ਪੱਥਰੀ ਨੂੰ ਖਤਮ ਕਰਦੀ ਆ? ਕੁਛ ਕੁ ਜਾਣਿਆਂ ਦੇ ਸਵਾਲ ਇਹ ਵੀ ਸੀ ਵੀ ਭੈਣੇ, ਇਹ ਜਿਹੜੇ ਪੱਤੇ ਆ ਪੱਥਰ ਚੱਟ ਦੇ, ਇਹ ਕਿੰਨਾ ਟਾਈਮ ਖਾਣੇ ਚਾਹੀਦੇ ਆ ਤੇ ਕਿਸ ਤਰ੍ਹਾਂ ਲੈਣੇ ਆ? ਸੋ ਹਰ ਇੱਕ ਨੇ ਡਿਮਾਂਡ ਕੀਤੀ ਸੀ ਵੀ ਇੱਕ ਵਾਰ ਜ਼ਰੂਰ ਦੱਸੋ, ਤੇ ਸੋ ਤੁਹਾਨੂੰ ਸਾਰਿਆਂ ਨੂੰ ਮੈਂ ਦੱਸ ਦੇਵਾਂ। ਸਾਰਿਆਂ ਤੋਂ ਪਹਿਲਾਂ ਤਾਂ ਆਪਾਂ ਪਿੱਤੇ ਦੀ ਪੱਥਰੀ ਬਾਰੇ ਕਲੀਅਰ ਕਰ ਲਈਏ। ਪਿੱਤੇ ਦੀ ਪੱਥਰੀ ਆ ਜਿਹੜੀ 1 mm ਤੱਕ ਤਾਂ ਨਿਕਲ ਜਾਂਦੀ ਹੈ, ਇਸ ਤੋਂ ਵੱਧ ਹੋਵੇ ਬਿਲਕੁਲ ਉਹ ਪੱਥਰ ਚੱਟ ਦੇ ਪੱਤਿਆਂ ਨਾਲ ਨਹੀਂ ਨਿਕਲਦੀ। ਪਹਿਲੀ ਗੱਲ ਤਾਂ ਇਹ ਕਲੀਅਰ ਆ ਕਿ ਉਹ ਪਿੱਤੇ ਦੀ ਪੱਥਰੀ ਬਹੁਤ ਘੱਟ ਚਾਂਸ ਹੁੰਦੇ ਆ ਕਿ ਕਿਸੇ ਚੀਜ਼ ਨਾਲ ਨਿਕਲ ਜਾਵੇ, ਬਹੁਤ ਘੱਟ ਚਾਂਸ ਹੁੰਦੇ ਨੇ। ਤੇ ਸੋ ਦੂਸਰੇ ਨੰਬਰ ਤੇ ਆਪਾਂ ਪੱਥਰ ਚੱਟ ਦੇ ਪੱਤੇ ਆ ਜਿਹੜੇ ਗੁਰਦਿਆਂ ਦੀਆਂ ਪੱਥਰੀਆਂ, ਹਾਂ, ਗੁਰਦਿਆਂ ਦੀ ਜਿਹੜੀ ਪੱਥਰੀ ਆ ਉਹ 101% ਜਿਹੜੀ ਉਹ ਨਿਕਲਦੀ ਆ ਪੱਥਰ ਚੱਟ ਦੇ ਪੱਤਿਆਂ ਦੇ ਨਾਲ। ਕੱਲੀ ਪੱਥਰੀ ਨਹੀਂ ਨਿਕਲਦੀ, ਨਾਲ ਆਪਣੇ ਸਰੀਰ ਦੇ ਵਿੱਚ, ਬਾਡੀ ਦੇ ਵਿੱਚ ਗੰਢਾਂ ਹੁੰਦੀਆਂ ਨੇ, ਕਈ ਤਰ੍ਹਾਂ ਦੀਆਂ ਆਪਣੇ ਏਅਰ ਭਰ ਜਾਂਦੀਆਂ ਨੇ, ਉਹਨਾਂ ਲਈ ਮਤਲਬ ਕਿ ਬਹੁਤ ਬੈਸਟ ਟਰੀਟਮੈਂਟ ਆ। ਸੈਕੰਡਲੀ, ਲੋਕ ਪੁੱਛਦੇ ਆ ਕਿ ਭੈਣ ਜੀ, ਇਹਨਾਂ ਨੂੰ ਕਿੰਨਾ ਟਾਈਮ ਖਾਣਾ ਤੇ ਕਦੋਂ ਖਾਣਾ ਤੇ ਕਿਵੇਂ ਖਾਣਾ। ਸੋ ਇਹ ਵੀਡੀਓ ਨੂੰ ਤੁਸੀਂ ਜ਼ਰੂਰ ਧਿਆਨ ਨਾਲ ਵੇਖੋ, ਆਪਣੇ YouTube channel ਤੇ ਪੂਰੀ ਵੀਡੀਓ ਪਈ ਆ। ਸੋ ਇਹ ਜਿਹੜੇ ਪੱਤੇ ਆ ਪੱਥਰ ਚੱਟ ਦੇ, ਸਵੇਰ ਮਾਰਨਿੰਗ ਇੱਕ ਪੱਤਾ ਵਾਸ਼ ਕਰਕੇ, ਧੋ ਕੇ, ਉਹਨੂੰ ਚਬਾ ਕੇ ਪਾਣੀ ਦੇ ਇੱਕ ਗਲਾਸ ਨਾਲ, ਨਾਰਮਲ ਪਾਣੀ ਦੇ ਇੱਕ ਗਲਾਸ ਦੇ ਨਾਲ ਖਾਲੀ ਪੇਟ ਇਹ ਪੱਤਾ ਲੈਣਾ। ਲਗਾਤਾਰ ਇਹ ਜਿਹੜਾ ਪੱਤਾ 10 ਤੋਂ 15 ਦਿਨ ਤੱਕ ਤੁਸੀਂ ਲੈ ਸਕਦੇ ਹੋ। ਬਾਅਦ 'ਚ ਇਸ ਪੱਤੇ ਨੂੰ ਖਾਣਾ ਬੰਦ ਕਰ ਦੇਣਾ। ਉਸ ਤੋਂ ਬਾਅਦ ਤੁਸੀਂ ਸਕੈਨ ਕਰਾਉਣੀ ਹੈ। ਸਕੈਨ ਦੇ ਵਿੱਚ ਤੁਸੀਂ ਚੈੱਕ ਕਰਨਾ ਕਿ ਤੁਹਾਡੇ ਕਿੰਨੇ mm ਪੱਥਰੀ ਆ ਤੇ ਕਿੰਨੀ ਰਹਿ ਗਈ ਆ, ਕਿਉਂਕਿ ਲੋੜ ਨਾਲੋਂ ਵੱਧ ਕੇ ਕੋਈ ਵੀ ਚੀਜ਼ ਆਪਾਂ ਖਾਵਾਂਗੇ, ਉਹਦਾ ਸਾਡੀ ਬਾਡੀ ਦੇ ਉੱਤੇ ਇਫੈਕਟ ਬਹੁਤ ਜ਼ਿਆਦਾ ਪੈਂਦਾ, ਬਹੁਤ ਜ਼ਿਆਦਾ ਅਸਰ ਪੈਂਦਾ। ਸੋ ਉਸ ਚੀਜ਼ ਨੂੰ ਉਨੀ ਮਾਤਰਾ ਤੱਕ ਵਰਤਿਆ ਜਾਵੇ ਜਿੱਥੋਂ ਤੱਕ ਸਾਡੀ ਪ੍ਰੋਬਲਮ ਠੀਕ ਹੋ ਸਕੇ। ਸੋ ਰੋਜ਼ ਦਾ ਇੱਕ ਪੱਤਾ ਖਾਣਾ, ਜ਼ਿਆਦਾ ਪੱਤੇ ਨਹੀਂ ਖਾਣੇ, ਕਿਉਂਕਿ ਜ਼ਿਆਦਾ ਪੱਤੇ ਇਹਦੇ ਖਾਣ ਦੇ ਨਾਲ ਕਈ ਵਾਰੀ ਸਾਨੂੰ ਗੁਰਦਿਆਂ ਦੀ ਪ੍ਰੋਬਲਮ ਆ ਜਾਂਦੀ, ਕਿਉਂਕਿ ਅੱਜ ਕੱਲ੍ਹ ਹਰ ਮਨੁੱਖ ਕਿਸੇ ਨਾ ਕਿਸੇ ਬਿਮਾਰੀ ਤੋਂ ਪੀੜਤ ਆ। ਖਾਣਾ ਪੀਣਾ ਸਾਡਾ ਉਸ ਤਰ੍ਹਾਂ ਦਾ ਹੋ ਗਿਆ, ਰਹਿਣਾ ਸਹਿਣਾ ਸਾਡਾ ਉਸ ਤਰ੍ਹਾਂ ਦਾ ਹੋ ਗਿਆ। ਮਤਲਬ ਕਿ ਇਹ ਹੈ ਕਿ ਇੱਕ ਡਿਜ਼ੀਜ਼, ਇੱਕ ਚੀਜ਼ ਨੂੰ ਅਸੀਂ ਠੀਕ ਕਰਦੇ ਕਰਦੇ ਚਾਰ ਹੋਰ ਬਿਮਾਰੀਆਂ ਨੂੰ ਅਸੀਂ ਸੱਦਾ ਦੇ ਦਿੰਦੇ ਹਾਂ, ਜਦੋਂ ਅਸੀਂ ਲੋੜ ਤੋਂ ਵੱਧ ਕੇ ਉਹਨਾਂ ਚੀਜ਼ਾਂ ਦੀ ਵਰਤੋਂ ਕਰਦੇ ਹਾਂ। ਸੋ ਸਭ ਤੋਂ ਪਹਿਲਾਂ ਤਾਂ ਮੇਰੀ ਇਹ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਹ ਜਿਹੜਾ ਪੱਤਾ ਵਰਤਣਾ, ਇਹ 10 ਤੋਂ 15 ਦਿਨ ਵਰਤਣਾ। 10 ਤੋਂ 15 ਦਿਨ ਵਰਤਣ ਤੋਂ ਬਾਅਦ ਤੁਸੀਂ ਜਿਹੜੀ ਸਕੈਨ ਆ ਉਹ ਜ਼ਰੂਰੀ ਕਰਾਉਣੀ ਆ। ਇਹਨੂੰ ਇੱਕ ਵਾਰਾਂ ਬੰਦ ਕਰ ਦੇਣਾ, ਫਿਰ 5-7 ਦਿਨ ਖਾ ਲੈਣਾ ਤੇ ਫਿਰ ਮਤਲਬ ਕਿ ਤੁਸੀਂ ਸਕੈਨ ਕਰਾ ਕੇ ਜਿਹੜਾ ਇਹਦਾ ਪੂਰਾ ਜਿਹੜਾ ਟਰੀਟਮੈਂਟ ਹੋ ਜਾਂਦਾ, 10 ਤੋਂ 15 ਦਿਨ ਦੇ ਵਿੱਚ ਵਿੱਚ ਆ ਜਿਹੜੀ ਪੱਥਰੀ ਖੁਰ ਜਾਂਦੀ। ਸੋ ਹੁਣ ਕੱਲਾ ਇਹ ਨਹੀਂ ਕਿ ਪੱਥਰ ਚੱਟ ਦਾ ਪੱਤਾ ਹੀ ਖਾਣਾ, ਨਾਲ 10 ਤੋਂ 15 ਗਲਾਸ ਪਾਣੀ ਜ਼ਰੂਰ ਪੀਣੇ ਆ, ਜਿਹੜਾ ਤੁਹਾਡਾ ਅੰਦਰ ਵਾਸ਼ ਹੁੰਦਾ ਰਵੇ, ਕਿਉਂਕਿ ਪੱਥਰੀ ਆ ਜਿਹੜੀ ਖੁਰਨੀ ਆ, ਉਹ ਯੂਰਿਨ ਰਾਹੀਂ ਆਊਟ ਹੋਣੀ ਆ, ਜਾਣੀ ਆ। ਸੋ ਇਸ ਲਈ ਪਾਣੀ ਦੀ ਮਾਤਰਾ ਵੱਧ ਤੋਂ ਵੱਧ ਤੁਹਾਨੂੰ ਜ਼ਰੂਰੀ ਆ ਪੀਣਾ। ਤੇ ਸਭ ਤੋਂ ਵੱਡੀ ਗੱਲ, ਇਹਦੇ ਵਿੱਚ ਠੰਡਾ ਪਾਣੀ ਬਿਲਕੁਲ ਵੀ ਨਹੀਂ ਪੀਣਾ। ਪਾਣੀ ਬਸ ਨਾਰਮਲ ਆ, ਜਿਹੜਾ ਤੁਸੀਂ ਆਰਓ ਦਾ ਪਾਣੀ ਪੀਂਦੇ ਹੋ ਜਾਂ ਕਿਸੇ ਟੂਟੀ ਤੋਂ, ਨਲਕੇ ਤੋਂ ਪੀਂਦੇ ਆ, ਨਾਰਮਲ ਪਾਣੀ ਪੀਣਾ। ਤੇ ਸੋ ਇਹ ਆ ਕਿ ਇੱਕ ਗਲਾਸ ਪਾਣੀ ਦੇ ਨਾਲ ਚਬਾ ਕੇ ਪੱਥਰ ਚੱਟ ਦੇ ਪੱਤੇ ਨੂੰ ਖਾਣਾ। ਅੱਧੇ ਘੰਟੇ ਲਈ ਕੋਈ ਚੀਜ਼ ਵੀ ਨਹੀਂ ਖਾਣੀ ਗੀ, ਕੁਛ ਨਹੀਂ ਖਾਣਾ। ਅੱਧਾ ਘੰਟਾ ਤੁਸੀਂ ਆਪਣੀ ਸੈਰ ਕਰੋ, ਜਿਹੜੇ ਯੋਗਾ ਕਰਦੇ ਹੋ ਯੋਗਾ ਕਰ ਸਕਦੇ ਆ, ਹਨਾ। ਅੱਧੇ ਘੰਟੇ ਬਾਅਦ ਫੇਰ ਇੱਕ ਗਲਾਸ ਪਾਣੀ ਦਾ ਪੀਓ। ਉਸ ਤੋਂ ਬਾਅਦ ਤੁਸੀਂ ਇੱਕ ਕੱਪ ਚਾਹ ਦਾ ਲੈ ਸਕਦੇ ਹੋ, ਕੁਛ ਵੀ ਜਿਹੜਾ ਵੀ ਤੁਸੀਂ ਲਾਈਕ ਕਰਦੇ ਹੋ, ਜੂਸ, ਚਾਹ, ਕੁਛ ਵੀ ਲੈ ਸਕਦੇ ਹੋ। ਪਰ ਇਹ ਰੂਟੀਨ ਬਣਾ ਲਓ ਕਿ ਇੱਕ ਇੱਕ ਘੰਟੇ ਬਾਅਦ ਸਿਪ ਸਿਪ ਕਰਕੇ ਤੁਸੀਂ ਪਾਣੀ ਜ਼ਰੂਰ ਪੀਣਾ। ਸੋ ਨਾਲ ਹੀ ਮੈਂ ਜਿਵੇਂ ਕਿ ਪਹਿਲਾਂ ਦੱਸਿਆ ਕਿ ਇਹ ਜਿਹੜੀ ਪਿੱਤੇ ਦੀ ਪੱਥਰੀ ਦੇ ਬਹੁਤ ਘੱਟ ਚਾਂਸ ਹੁੰਦੇ ਆ ਨਿਕਲਣ ਦੇ। ਸੋ ਇਹ ਗੁਰਦੇ ਦੀ ਪੱਥਰੀ ਲਈ ਆ। ਗੁਰਦੇ ਦੀ ਪੱਥਰੀ ਤੇ ਮੈਂ ਅਜ਼ਮਾਈ ਸੀ, ਮੇਰੀਆਂ ਤਿੰਨ ਪੱਥਰੀਆਂ ਇਹਦੇ ਨਾਲ ਨਿਕਲੀਆਂ ਨੇ, ਇੱਕ ਪੱਥਰੀ ਰਹਿ ਗਈ ਸੀ, ਉਹਦਾ ਸਾਈਜ਼ ਵੀ ਘਟ ਗਿਆ ਸੀ। ਇਨ ਫਿਊਚਰ ਆਉਣ ਵਾਲੇ ਦਿਨਾਂ ਦੇ ਵਿੱਚ ਫੇਰ ਦੁਬਾਰਾ ਸਕੈਨ ਕਰਾਵਾਂਗੇ, ਉਹਦੇ ਵਿੱਚ ਪ੍ਰੋਪਰ ਪਤਾ ਲੱਗ ਜੂਗਾ, ਕਿਉਂਕਿ ਦੋ ਸਕੈਨਾਂ ਕਰਾਈਆਂ ਮੇਰੇ ਕੋਲ ਨੇ। ਤੇ ਇੱਕ ਵੀਰ ਨੇ ਬੜਾ ਹਾਸੋਹੀਣਾ ਜਿਹਾ ਕਮੈਂਟ ਕੀਤਾ ਸੀਗਾ। ਚਲੋ ਮੈਨੂੰ ਉਹਦੇ ਕਮੈਂਟ ਨਾਲ ਕੋਈ ਇਤਰਾਜ਼ ਨਹੀਂ। ਕਹਿੰਦੇ ਵੀ ਅੱਗੇ ਤਾਂ ਹੁੰਦਾ ਸੀ ਬੰਦੇ ਨੂੰ ਸਮਾਂ ਪਾ ਕੇ ਸਜ਼ਾ ਮਿਲਦੀ ਹੁੰਦੀ ਸੀ, ਹੁਣ ਤਾਂ ਕਹਿੰਦੇ ਵੀ ਐਸ ਹੱਥ ਕਰ ਤੇ ਐਸ ਹੱਥ ਭਰ। ਉਸ ਵੀਰ ਨੇ ਕਮੈਂਟ ਕੀਤਾ ਸੀ, ਕਹਿੰਦਾ ਤੂੰ ਤਾਂ ਬਿਮਾਰੀਆਂ ਦੀ ਖਾਦ ਆ, ਰੋਗਾਂ ਦਾ ਕੁੱਜਾ, ਕੁਛ ਇਸ ਤਰ੍ਹਾਂ ਦਾ ਬੋਲਿਆ ਸੀ। ਕਿਸੇ ਦਾ ਜੀਅ ਨਹੀਂ ਕਰਦਾ ਕਿ ਉਹਨੂੰ ਬਿਮਾਰੀਆਂ ਲੱਗਣ, ਕਿਸੇ ਦਾ ਜੀਅ ਨਹੀਂ ਕਰਦਾ ਕਿ ਉਹ ਡਾਕਟਰਾਂ ਦੇ ਵਾਰ-ਵਾਰ ਚੱਕਰ ਕੱਟੇ, ਕਿਸੇ ਦਾ ਦਿਲ ਨਹੀਂ ਕਰਦਾ ਹੁੰਦਾ, ਕਿਉਂਕਿ ਜਦੋਂ ਬੰਦੇ ਨੂੰ ਕੋਈ ਵੀ ਦੁੱਖ ਤਕਲੀਫ ਹੁੰਦੀ ਆ ਤੇ ਬੰਦਾ ਉਦੋਂ ਹੀ ਭੱਜਦਾ। ਵੀਰ ਮੇਰਿਆ, ਕਿਤੇ ਇਹ ਨਾ ਹੋਵੇ, ਭੈਣ 'ਚ ਤਾਂ ਲੜਨ ਦੀ ਸਮਰੱਥਾ ਹੈਗੀ ਆ, ਭੈਣ ਤਾਂ ਲੜ ਰਹੀ ਆ, ਤੇ ਤੇਰੇ ਵਰਗੇ ਦੀ ਕੋਈ ਆਵਾਜ਼ ਨਾ ਸੁਣੇ ਤੇ ਤੈਨੂੰ ਕੋਈ ਪਾਣੀ ਦਾ ਗਲਾਸ ਵੀ ਨਾ ਫੜਾਉਣ ਵਾਲਾ ਹੋਵੇ। ਸੋ ਮੈਂ ਦੱਸ ਦੇਵਾਂ ਕਿ ਹਾਂ, ਮੈਨੂੰ ਕਾਫੀ ਪ੍ਰੋਬਲਮ ਸੀ, ਸਰਵਾਈਕਲ ਦੀ ਪ੍ਰੋਬਲਮ ਸੀ, ਉਹ ਤੇ ਵੀ ਮੈਂ ਆਪ ਅਜ਼ਮਾ ਕੇ ਦੇਖਿਆ ਸੀ, ਤਾਂ ਮੈਂ ਸਰਵਾਈਕਲ ਤੇ ਵੀਡੀਓ ਪਾਈ ਸੀ। ਸੋ ਅੱਗੇ ਮੈਨੂੰ ਸਟੋਨਾਂ ਦੀ ਪ੍ਰੋਬਲਮ ਆ, ਮੇਰੀ ਯੂਟਰਸ ਦੇ ਵਿੱਚ ਫਾਈਬਰੋਇਡ ਆ, ਮੇਰੇ ਯੂਟਰਸ ਦੀਆਂ ਵੀ ਰਸੌਲੀਆਂ ਨੇ, ਉਹਨਾਂ ਦਾ ਵੀ ਮੇਰਾ ਆਯੁਰਵੈਦਿਕ ਟਰੀਟਮੈਂਟ ਚੱਲ ਰਿਹਾ। ਇਨ ਫਿਊਚਰ ਪਰਮਾਤਮਾ ਮਿਹਰ ਕਰੇ, ਉਹਨਾਂ ਤੋਂ ਵੀ ਮੈਨੂੰ ਆਰਾਮ ਆਵੇ ਤੇ ਫਿਰ ਮੈਂ ਉਹ ਵੀ ਤੁਹਾਡੇ ਨਾਲ ਜ਼ਰੂਰ ਸਾਂਝਾ ਕਰੂੰਗੀ। ਸੋ ਇਹ ਨਾ ਤਾਂ ਦੇਖੋ ਦੁੱਖ ਕਿਸੇ ਨੂੰ ਪੁੱਛ ਕੇ ਆਉਂਦੇ ਆ, ਨਾ ਦੱਸ ਕੇ ਆਉਂਦੇ ਆ। ਸਾਡੇ ਖਾਣੇ ਪੀਣੇ, ਰਹਿਣ ਸਹਿਣ ਸਾਡਾ ਉੱਦਾਂ ਦਾ ਹੋ ਗਿਆ, ਰੇਹਾਂ ਸਪਰੇਆਂ। ਅੱਜ ਅਸੀਂ ਧਰਤੀ ਮਾਂ ਦੀ ਕੁੱਖ ਦੇ ਵਿੱਚ ਜ਼ਹਿਰ ਹੀ ਸਿੱਟੀ ਜਾ ਰਹੇ ਹਾਂ, ਕਿੰਨੇ ਕੀਟਨਾਸ਼ਕ ਪਾ ਰਹੇ ਹਾਂ, ਸਾਡੇ ਮਿੱਤਰ ਕੀੜੇ ਵੀ ਮਰਦੇ ਜਾ ਰਹੇ ਆ, ਕਿੰਨਾ ਜ਼ਹਿਰੀਲਾ ਸਾਡਾ ਵਾਤਾਵਰਨ ਹੋ ਗਿਆ, ਦਰਖਤ ਅਸੀਂ ਨਹੀਂ ਲਾਉਂਦੇ। ਸੋ ਇਹਨਾਂ ਦੇ ਸਿੱਟੇ ਨੇ ਇੱਦਾਂ ਦੀਆਂ ਬਿਮਾਰੀਆਂ ਆਉਣਾ। ਇਹ ਬਿਮਾਰੀਆਂ ਸਾਡੇ ਖਾਣ ਪੀਣ ਦੇ ਰਾਹੀਂ ਆਉਂਦੀਆਂ, ਜ਼ਿਆਦਾ ਅਸੀਂ ਫਾਸਟ ਫੂਡ ਦੀ ਵਰਤੋਂ ਕਰਦੇ ਹਾਂ। ਮੈਂ ਕਰਦੀ ਰਹੀ ਹਾਂ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਘਰੋਂ ਬਾਹਰ ਜਾਣਾ, ਭੁੱਖ ਲੱਗਣੀ, ਹਾਂ, ਕਦੇ ਬਰਗਰ ਖਾ ਲਿਆ, ਕਦੇ ਨਿਊਡਲ ਖਾ ਲਏ। ਬੇਸ਼ੱਕ ਮੇਰੇ ਹੁਣ 5-6 ਮਹੀਨਿਆਂ ਤੋਂ ਬੰਦ ਨੇ, ਪਰ ਮੈਂ ਇਹਨਾਂ ਚੀਜ਼ਾਂ ਦੇ ਨਾਲ ਲੜੀ ਹਾਂ, ਕਿਉਂਕਿ ਮੈਨੂੰ ਪਤਾ ਕਿ ਇਹ ਚੀਜ਼ਾਂ ਕਿੰਨਾ ਪੇਨਫੁਲ ਹੁੰਦੀਆਂ ਨੇ, ਕਿੰਨਾ ਦਰਦ ਦਿੰਦੀਆਂ ਨੇ। ਅਤੇ ਸਭ ਤੋਂ ਵੱਡੀ ਗੱਲ ਕਿ ਮੇਰੀ ਜਿਹੜੀ ਜ਼ਿੰਦਗੀ ਸੀ, ਉਹ ਜ਼ਿੰਦਗੀ ਹੈ ਜਿਹੜੀ, ਉਹ ਇੱਕ ਸੂਲਾਂ ਦਾ ਵਿਛਾਉਣਾ। ਅਤੇ ਮੈਂ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਪ੍ਰੋਬਲਮਾਂ ਨੂੰ ਵੀ ਫੇਸ ਕੀਤਾ, ਬਹੁਤ ਸਾਰੇ ਦੁੱਖਾਂ ਨੂੰ ਵੀ ਹੰਢਾਇਆ, ਕਿਉਂਕਿ ਜਦੋਂ ਕਹਿੰਦੇ ਤੁਸੀਂ ਇੱਕ ਬਿਮਾਰੀ ਨੂੰ, ਹਸਬੈਂਡ ਦੀ ਡੈਥ ਹੋ ਗਈ, ਡੈਥ ਤੋਂ ਬਾਅਦ ਮੈਨੂੰ ਸਭ ਤੋਂ ਵੱਡੀ ਪ੍ਰੋਬਲਮ ਇਹ ਆ ਗਈ ਸੀ ਕਿ ਮੇਰੇ 'ਚ ਸਹਿਣਸ਼ੀਲਤਾ ਖਤਮ ਹੋ ਗਈ ਸੀ, ਚਿੜਚਿੜਾਪਣ ਆ ਗਿਆ, ਮੈਂ ਦਿਨ ਰਾਤ ਰੋਈ ਜਾਂਦੀ ਸੀ, ਮੈਂ ਇੱਕ ਡਿਪਰੈਸ਼ਨ ਦੀ ਸ਼ਿਕਾਰ ਹੋ ਗਈ ਸੀ। ਸੋ ਇਹਨਾਂ ਚੀਜ਼ਾਂ 'ਚੋਂ ਬਾਹਰ ਨਿਕਲਣ ਲਈ ਜਦੋਂ ਟਰੀਟਮੈਂਟ ਚੱਲਿਆ, ਉਸ ਤੋਂ ਬਾਅਦ ਮੈਨੂੰ ਇਹ ਪ੍ਰੋਬਲਮ ਆ ਗਈਆਂ। ਸੋ ਮੈਂ ਤਜਰਬਾ ਤੁਹਾਡੇ ਨਾਲ ਉਹੀ ਸ਼ੇਅਰ ਕਰਦੀ ਹੁੰਦੀ ਹਾਂ ਜਿਹੜਾ ਤਜਰਬਾ ਮੈਂ ਆਪਦੇ 'ਤੇ ਅਜ਼ਮਾ ਕੇ ਵੇਖਿਆ ਹੋਵੇ ਜਿਹੜੀ ਚੀਜ਼ ਨੂੰ, ਕਿਉਂਕਿ ਕਹੀ ਸੁਣੀ ਗੱਲ 'ਤੇ ਵੀਡੀਓ ਬਣਾਉਣਾ ਉਹ ਗੱਲ ਜਾਇਜ਼ ਨਹੀਂ ਹੁੰਦੀ, ਸਹੀ ਨਹੀਂ ਹੁੰਦੀ, ਕਿਉਂਕਿ ਦੇਖੋ ਹਰ ਇੱਕ ਮਨੁੱਖ ਦੀ ਜ਼ਿੰਦਗੀ ਬਹੁਤ ਕੀਮਤੀ ਆ। ਸੋ ਤੁਹਾਡੇ ਨਿੱਕੇ ਜਿਹੇ ਸੁਝਾਅ ਕਾਰਨ ਕਿਸੇ ਨੂੰ ਕੋਈ ਇਫੈਕਟ ਵੀ ਹੋ ਸਕਦਾ। ਸੋ ਮੈਂ ਉਹ ਚੀਜ਼, ਦੋ ਵੀਡੀਓ ਮੈਂ ਤੁਹਾਡੇ ਨਾਲ ਸ਼ੇਅਰ ਕੀਤੀਆਂ ਪ੍ਰੋਬਲਮ ਹੈ ਦੋਨੇ ਮੈਂ ਪਹਿਲਾਂ ਆਪਦੇ 'ਤੇ ਅਪਲਾਈ ਕੀਤਾ ਸੀ, ਕਿਉਂਕਿ ਸਰਵਾਈਕਲ ਦੀ ਵੀ ਮੈਨੂੰ ਬਹੁਤ ਵੱਡੀ ਪ੍ਰੋਬਲਮ ਸੀ। ਮੇਰੀ ਉਸ ਐਕਸਰਸਾਈਜ਼ ਨੇ ਸਰਵਾਈਕਲ ਠੀਕ ਕੀਤੀ ਸੀ। ਮੈਂ ਨਹੀਂ ਚਾਹੁੰਦੀ ਡਾਕਟਰਾਂ ਦੇ ਘਰ ਭਰੇ ਜਾਣ। ਸੋ ਫਿਰ ਮੈਨੂੰ ਇਹ ਪ੍ਰੋਬਲਮ ਆਈ, ਇਹ ਵੀ ਵੱਡੀ ਭੈਣ ਵਰਗਿਆਂ ਨੇ ਦੱਸਿਆ। ਸੋ ਮੈਂ ਖਾਣਾ ਸਟਾਰਟ ਕੀਤਾ, ਮੈਨੂੰ ਇਹਦੇ ਨਾਲ ਬਹੁਤ ਜ਼ਿਆਦਾ ਮਤਲਬ ਕਿ ਆਰਾਮ ਮਿਲਿਆ, ਪੇਨ ਘੱਟ ਗਈ, ਪੇਨ ਘਟਣ ਤੋਂ ਬਾਅਦ ਜਮਾਂ ਹੀ ਬੰਦ ਹੋ ਗਈ। ਸਕੈਨ ਕਰਾਈ, ਉਹ 'ਚ ਤਿੰਨ ਆਊਟ ਹੋ ਗਈਆਂ, ਸਟੋਨ ਆ ਜਿਹੜੀਆਂ ਪੱਥਰੀਆਂ ਨਿਕਲ ਗਈਆਂ, ਇੱਕ ਰਹਿ ਗਈ। ਸੋ ਕਹਿਣ ਦਾ ਭਾਵ ਆ ਹੁਣ ਮੇਰੀਆਂ ਯੂਟਰਸ ਦੀਆਂ ਜਿਹੜੀਆਂ ਰਸੌਲੀਆਂ, ਉਹਨਾਂ ਦੀ ਟਰੀਟਮੈਂਟ ਚੱਲਦਾ ਪਿਆ ਅਤੇ ਉਹ ਮੈਂ ਆਪ ਆਪਦੇ 'ਤੇ ਅਪਲਾਈ ਕਰੂੰਗੀ। ਜਦੋਂ ਮੈਨੂੰ ਹਾਂ ਲੱਗਾ ਕਿ ਮੈਂ ਸਕੈਨ ਕਰਾਉਂਗੀ, ਮੈਨੂੰ ਲੱਗਾ ਕਿ ਹਾਂ ਇਸ ਚੀਜ਼ ਨਾਲ ਮੈਂ ਠੀਕ ਹੋਈ ਹਾਂ, ਤਾਂ ਮੈਂ ਉਹ ਚੀਜ਼ ਜ਼ਰੂਰ ਤੁਹਾਡੇ ਨਾਲ ਸਾਂਝੀ ਕਰੂੰਗੀ। ਸੋ ਧੰਨਵਾਦ। ਜੇਕਰ ਹੋਰ ਕੋਈ ਵਧੇਰੇ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਨੀਚੇ ਕਮੈਂਟ ਕਰਕੇ ਦੱਸ ਸਕਦੇ ਹੋ। ਧੰਨਵਾਦ ਜੀ।